ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rising Punjab TV। ਅੱਜ ਅਸੀਂ ਪਹੁੰਚੇ ਹੋਏ ਹਾਂ ਕੁਰਾਲੀ ਵਾਰਡ ਨੰਬਰ 6 ਦੇ ਅੰਦਰ, ਜਿੱਥੇ ਕਿ ਤੁਹਾਨੂੰ ਅਸੀਂ ਇੱਥੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਸਾਡੇ ਬਿਲਕੁਲ ਬੈਕ ਸਾਈਡ ਤੇ ਇੱਕ ਨਦੀ ਹੈ ਜੋ ਕਿ ਪੂਰੇ ਫਲੋ ਤੇ ਹੈ। ਪੂਰੇ ਫਲੋ ਤੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਪੱਧਰ ਕੁਛ ਹੀ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਇਸ ਦੇ ਨਜ਼ਦੀਕ ਬਹੁਤ ਸਾਰੇ ਘਰ ਵੀ ਹਨ, ਪੂਰਾ ਵਾਰਡ ਵਸਿਆ ਹੋਇਆ ਹੈ। ਪੂਰੇ ਸ਼ਹਿਰ ਦੇ ਅੰਦਰ ਜੇਕਰ ਇਹ ਕਿਤੇ ਪਾੜ ਪੈਂਦਾ ਹੈ ਤਾਂ ਪੂਰੇ ਸ਼ਹਿਰ ਦੇ ਅੰਦਰ ਜੋ ਕਿ ਪਾਣੀ ਦੀ ਮਾਰ ਹੈ ਇਹ ਹੋਵੇਗੀ। ਸੋ ਸਾਡੇ ਨਾਲ ਕੁਝ ਕੌਂਸਲਰ ਜਾਂ ਸ਼ਹਿਰ ਦੇ ਵਸਨੀਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀਆਂ ਕੁਝ ਤਾਜ਼ਾ ਤਸਵੀਰਾਂ।
ਪ੍ਰਸ਼ਾਸਨ ਨੂੰ 2 ਸਾਲ ਹੋ ਗਏ, 3 ਸਾਲ ਮਿੰਨਤਾਂ ਕਰਦੇ ਨੂੰ ਵੀ ਇਹਦਾ ਕੋਈ ਹੀਲਾ ਕਰ ਦਿਓ, ਕੋਈ ਪਾ ਦਿਓ ਟੈਂਡਰ, ਪਾ ਦਿਓ ਟੈਂਡਰ। ਹੁਣ ਪਿਛਲੇ ਮਹੀਨੇ ਇਹਨਾਂ ਨੇ ਕਿਆ ਕਰਿਆ, ਪੋਪਲਾਈਨ ਲਿਆ ਕੇ ਖੜ੍ਹਾ ਦਿੱਤੀ। ਡੇਢ ਮਹੀਨਾ ਪੋਪਲਾਈਨ ਖੜ੍ਹੀ ਰਹੀ ਇੱਥੇ। ਡੇਢ ਮਹੀਨੇ ਦੇ ਵਿੱਚ ਵੱਧ ਦੇ ਵੱਧ 5-7 ਦਿਨ ਚੱਲੀ ਆ ਉਹ। ਇੱਥੇ ਖੜ੍ਹਾ ਕੇ ਮੰਨ ਲਓ ਕੋਈ ਪ੍ਰਸ਼ਾਸਨ ਸੁਣਦਾ ਨਹੀਂ। ਈਓ ਨੂੰ ਕਹਿ ਲਿਆ, ਅਨਮੋਲ ਜੀ ਨੂੰ ਕਹਿ ਲਿਆ, ਕਈ ਫਿਰ ਉਹਨਾਂ ਨੂੰ ਕਹਿ ਲਿਆ, ਉਹ ਈਓ ਨੂੰ ਕਹਿ ਦਿੰਦੇ ਆ, ਈਓ ਮੁੜ ਕੇ ਕੰਨ ਪਰ ਜੂੰ ਨਹੀਂ ਸਰਕਦੀ ਜੀ। ਇਹ ਗੱਲਾਂ ਹੈ ਜੀ। ਕੋਈ ਕਿਸੇ ਦਾ ਮਕਾਨ ਹੜ੍ਹੇ, ਕੋਈ ਮਰੇ, ਕੋਈ ਇਹਨਾਂ ਨੂੰ ਪ੍ਰਸ਼ਾਸਨ ਨੂੰ ਹੈ ਨਹੀਂ। ਹੁਣ ਵੀ SDM ਸਾਹਿਬ ਨੂੰ ਫੋਨ ਕਰਿਆ ਤਾਂ ਉਹਨਾਂ ਨੇ ਈਓ ਭੇਜਤਾ, ਈਓ ਮਾਰ ਕੇ ਗੇੜਾ ਆਪਣਾ ਗੱਡੀ 'ਚ ਬੈਠ ਕੇ ਲੰਘ ਗਿਆ।
ਸੋ ਜਿਵੇਂ ਲਾਗੇ ਲਾਗੇ ਇਸ ਨਦੀ ਦੇ ਘਰ ਬਣੇ ਹੋਏ ਆ, ਉਹਨਾਂ ਨੂੰ ਕਿਆ ਅਪੀਲ ਕਰਨਾ ਚਾਹੁੰਦੇ ਆ? ਤੁਸੀਂ ਵੀ ਇੱਕ ਮੋਹਤਬਰ ਬੰਦੇ ਵਾਰਡ ਦੇ ਹੋ, ਤੁਸੀਂ ਸਾਬਕਾ ਜਾਣੀ ਕਿ ਪ੍ਰਧਾਨ ਵੀ ਰਹਿ ਚੁੱਕੇ ਹੋ ਕੁਰਾਲੀ ਦੇ, ਸੋ ਤੁਹਾਡੀ ਵੀ ਕੋਈ ਸੋਚ ਹੋਊਗੀ ਆਪਣੇ ਵਾਰਡ ਦੇ ਪ੍ਰਤੀ, ਆਪਣੇ ਸ਼ਹਿਰ ਦੇ ਪ੍ਰਤੀ।
ਉਹਨਾਂ ਨੂੰ
ਤੁਹਾਡਾ ਕਿਆ ਵਿਚਾਰ ਹੈ, ਜੋ ਲਾਗ ਲਾਗੇ ਘਰ ਨੇ ਉਹਨਾਂ ਨੂੰ ਕਿਆ ਅਪੀਲ ਕਰੋਗੇ?
ਅਪੀਲ ਇਹੀ ਹੁਣ ਵਿਚਾਰਿਆਂ ਨੂੰ ਉਹ ਤਾਂ ਇਹੀ ਕਿਹਾ ਵੀ ਇੰਨੇ ਮਕਾਨ ਰਾਤ ਨੂੰ ਇੱਥੇ ਨਾ ਸੌਂਏ। ਅਸੀਂ ਤਾਂ ਇਹੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਰਾਤ ਬਰਾਤ ਨਦੀ ਵੱਧ ਗਈ, ਨਾ ਪਤਾ ਲੱਗਿਆ ਸੁੱਤੇ ਪਏ ਨੇ। ਅਸੀਂ ਤਾਂ ਆਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕੋਈ ਗੱਲ ਨਹੀਂ ਭਾਈ, ਤੁਸੀਂ ਇੱਥੇ ਰਾਤ ਨੂੰ ਮਕਾਨ ਖਾਲੀ ਕਰ ਦਿਓ। ਬਾਅਦ ਦੇ ਵਿੱਚ ਮੈਂ ਕਲੋਨੀ ਵਾਲਿਆਂ ਨੂੰ ਇਹੀ ਕਹਿੰਦਾ ਵੀ 10-10 ਹਜ਼ਾਰ, 20-20 ਹਜ਼ਾਰ ਰੁਪਇਆ ਇਕੱਠਾ ਕਰਕੇ ਤੁਸੀਂ ਆਪੇ ਪੋਪਲਾਈਨ 'ਤੇ ਕੰਮ ਕਰਾ ਲਓ। ਮੈਂ ਤਾਂ ਹੁਣ ਇਹਨਾਂ ਨੂੰ ਆਹੀ ਕਿ ਭਾਈ ਜਿੰਨੀ ਸੇਵਾ ਮੇਰੀ ਲਾਉਂਗੇ ਮੈਂ ਪਾ ਦੂੰਗਾ, ਤੁਸੀਂ ਪੈਸੇ ਇਕੱਠੇ ਕਰੋ, ਇੱਥੇ ਮਿੱਟੀ ਪਵਾ ਦਿਓ। ਇਹੀ ਗੱਲ ਕਹਿ ਰਹੇ ਆਪਾਂ ਤਾਂ।
ਕਿਆ ਕੋਈ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਸੁਵਿਧਾ ਦਿੱਤੀ ਗਈ ਹੈ, ਕਿਤੇ ਕੋਈ ਸਥਾਨ ਬਣਾਇਆ ਗਿਆ ਹਲੇ ਤੱਕ?
ਨਹੀਂ ਨਹੀਂ, ਕੋਈ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਨਹੀਂ, ਗੇੜਾ ਮਾਰ ਕੇ ਲੰਘ ਗਏ ਈਓ ਸਾਹਿਬ ਵੀ।
ਸੋ ਹੁਣ ਪ੍ਰਸ਼ਾਸਨ ਤੋਂ ਕਿਆ ਮੰਗ ਹੈ ਤੁਹਾਡੀ?
ਅਸੀਂ ਤਾਂ ਇਹੀ ਕਰਦੇ ਵੀ ਜਿਨ੍ਹਾਂ ਨੇ 50-50 ਲੱਖ ਤੁਸੀਂ ਨਕਸ਼ੇ ਦੀਆਂ ਫੀਸਾਂ ਲਈਆਂ ਵੀਆਂ ਸਾਰੀਆਂ, ਇੱਥੇ ਬਿਜਲੀ ਦੇ ਖੰਭੇ ਲੱਗੇ ਹੋਏ ਨੇ ਸਰਕਾਰੀ, A to Z ਸਾਰਾ ਤੁਸੀਂ ਫੈਸਿਲਿਟੀ ਦਿੱਤੀ ਵੀ ਆਹ ਵੀ ਕੰਮ ਕਰ ਦਿਓ, ਕਿ ਉੱਥੇ 20-50 ਲੱਖ ਰੁਪਏ ਦਾ ਕੰਮ ਆ ਜੀ।
ਅਮਨ ਜੀ, ਤੁਸੀਂ ਕਿਆ ਕਹਿਣਾ ਚਾਹੋਗੇ?
ਤੁਹਾਡੇ ਚੈਨਲ ਦੇ ਰਾਹੀਂ ਮੈਂ ਪ੍ਰਸ਼ਾਸਨ ਨੂੰ ਅਪੀਲ ਕਰੂੰਗਾ, ਜੋ ਇਹ ਦੁੱਖ ਦੇ ਹਾਲਾਤ ਪੂਰੇ ਪੰਜਾਬ 'ਚ ਚੱਲ ਰਹੇ ਨੇ ਤੇ ਮੌਜੂਦਾ ਜਿੱਥੇ ਅਸੀਂ ਅੱਜ ਖੜ੍ਹੇ ਆ ਕੁਰਾਲੀ ਵਾਰਡ ਨੰਬਰ 6 ਦੇ 12 ਮੰਦਰਾਂ ਦੇ ਕੋਲ, ਪ੍ਰਸ਼ਾਸਨ ਉਰੇ ਆਵੇ। ਸਭ ਤੋਂ ਪਹਿਲਾਂ ਜਿਹੜੇ ਉਰੇ 12 ਮੰਦਰ ਜਿਹੜੀ ਨਦੀ ਦੇ ਕਿਨਾਰੇ ਜਿਹੜੇ ਲੋਕ ਵਸੇ ਹੋਏ ਨੇ, ਉਹਨਾਂ ਨੂੰ ਉਰੇ ਰੈਸਕਿਊ ਕੀਤਾ ਜਾਵੇ।
ਜਿਹੜੇ ਰਹਿ ਰਹੇ ਨੇ, ਉਹਨਾਂ ਨੂੰ ਇੱਕ ਸੁਰੱਖਿਅਤ ਥਾਂ 'ਤੇ ਉਹਨਾਂ ਨੂੰ ਪਹੁੰਚਾਇਆ ਜਾਵੇ ਜਾਂ ਕੋਈ ਐਸਾ ਇੰਤਜ਼ਾਮ ਕਰਿਆ ਜਾਵੇ, ਜੇਕਰ ਪਾਣੀ ਵੱਧ ਆਉਂਦਾ ਏ ਤਾਂ ਸਾਡੇ ਸ਼ਹਿਰ ਦੇ ਵਿੱਚ ਇਹਨਾਂ ਜਿਹੜੇ ਲੋਕ ਜੇ ਇਹਨਾਂ ਤੋਂ ਪਾਣੀ ਤੋਂ ਤਰਾਸਦੀ ਆਏਗੀ ਤਾਂ ਉਹਨਾਂ ਨੂੰ ਅਸੀਂ ਇੱਕ ਵਧੀਆ ਥਾਂ 'ਤੇ ਉਹਨਾਂ ਨੂੰ ਅਸੀਂ ਟਿਕਾਣੇ 'ਤੇ ਅਸੀਂ ਰੱਖ ਸਕੀਏ। ਸੋ ਸਾਰਿਆਂ ਨੂੰ ਇਹੀ ਅਪੀਲ ਆ ਵੀ ਆਪਣਾ ਧਿਆਨ ਰੱਖੋ ਅਤੇ ਪ੍ਰਸ਼ਾਸਨ ਦਾ ਸਾਥ ਵੀ ਦਿਓ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆਪਣਾ ਕੋਈ ਨੁਮਾਇੰਦਾ ਉਰੇ ਭੇਜ ਕੇ ਇਹਦੀ ਸਮੀਖਿਆ ਕੀਤੀ ਜਾਵੇ। Thank.
ਜਿਵੇਂ ਪ੍ਰਧਾਨ ਜੀ, ਪਾਣੀ ਦਾ ਪੱਧਰ ਹੈ ਉਹ ਕੁਰਾਲੀ ਦੇ ਵਿੱਚ ਵੱਧਦਾ ਹੀ ਨਜ਼ਰ ਆ ਰਿਹਾ, ਤੁਸੀਂ ਵੀ ਮੁਆਇਨਾ ਕਰਕੇ ਹਟੇ ਹੋ, ਕੀ ਕਹਿਣਾ ਚਾਹੋਗੇ?
ਇਹ ਪ੍ਰਦੀਪ ਜੀ, ਜਦੋਂ ਵੀ ਨਾ ਆਪਣੇ ਸਿਸਮਾ ਡੈਮ ਦੇ ਅੰਦਰ ਪਾਣੀ ਵੱਧਦਾ, ਜਦੋਂ ਪਾਣੀ ਨੂੰ ਖੋਲ੍ਹਦੇ ਆ ਨਾ, ਤਾਂ ਆਖਿਰ ਇਸ ਨਦੀ ਦੇ ਉੱਪਰ ਉਹ ਪਾਣੀ ਦਾ ਲੋਡ ਪੈਂਦਾ ਅਤੇ ਪਾਣੀ ਹੁਣ ਕਾਫੀ ਜ਼ਿਆਦਾ ਤਾਂ ਥੋੜ੍ਹਾ ਜਿਹਾ ਹੁਣ ਘਟਿਆ ਹੁਣ, ਕਿਉਂਕਿ ਸਿਸਮਾ ਦੇ ਡੈਮ ਦੇ ਫਾਟਕ ਹੁਣ ਬੰਦ ਹੋਣੇ ਹੈ। ਅਤੇ ਪ੍ਰਸ਼ਾਸਨ ਵੱਲੋਂ ਪਹਿਲਾਂ ਵੀ ਇਹਦਾ ਕਾਫੀ ਇਹਦਾ ਰੇਤਾ ਰੂਤਾ ਲਾ ਕੇ ਬੰਨ੍ਹ ਲਾਏ ਗਏ, ਜੇਸੀਬੀ ਮਸ਼ੀਨ ਨਾਲ ਵੀ ਕੰਮ ਕੀਤੇ ਗਏ ਅਤੇ ਹੁਣ ਵੀ ਜਿਹੜਾ ਪ੍ਰਸ਼ਾਸਨ ਹੈ, ਪੂਰੀ ਕੁਰਾਲੀ ਦੀ ਜਿਹੜੀ MC ਦੀ ਟੀਮ ਹੈ ਔਰ EO ਸਾਹਿਬ ਹੈ, SO ਸਾਹਿਬ ਹੈ, ਸਾਰੇ ਦਾ ਧਿਆਨ ਹੈ, ਜਿੰਨਾ ਵੀ ਧਿਆਨ ਲੱਗਿਆ ਹੋਇਆ ਇਸੇ ਏਰੀਏ 'ਤੇ ਇਸ ਵਕਤ ਲੱਗਿਆ ਹੋਇਆ। ਅਸੀਂ ਪ੍ਰਭੂ ਅੱਗੇ ਇਹੀ ਅਰਦਾਸ ਕਰਦੇ ਵੀ ਇਹ ਪ੍ਰਭੂ, ਪਹਿਲਾਂ ਹੀ ਪੰਜਾਬ ਬਹੁਤ ਬੁਰੀ ਤਰ੍ਹਾਂ ਡੁੱਬ ਚੁੱਕਿਆ, ਵੀ ਕਿਰਪਾ ਕਰੀਂ ਦੇਖੀ, ਕਿਉਂਕਿ ਜਿਹੜਾ ਉਹ ਏਰੀਆ ਤੁਹਾਨੂੰ ਨਜ਼ਰ ਆ ਰਿਹਾ ਸਾਹਮਣੇ ਉਹ ਸਫੈਦਿਆਂ ਵਾਲਾ, ਅਗਰ ਉਹ ਬਾਈ ਚਾਂਸ ਕੋਈ ਪ੍ਰੋਬਲਮ ਆ ਗਈ ਤਾਂ ਪੂਰੇ ਕੁਰਾਲੀ ਜਿਹੜਾ ਹੈਗਾ ਖਤਰੇ ਦੇ ਵਿੱਚ ਆ ਸਕਦਾ। ਅਤੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਹੋਰ ਵੀ ਇਹਦੇ ਵਾਸਤੇ ਉਪਰਾਲੇ ਕੀਤੇ ਜਾਣਗੇ, ਲੇਕਿਨ ਜਿਹੜਾ ਇਸ ਵਕਤ ਦਾ ਸਮਾਂ, ਇਸ ਸਮੇਂ ਨੂੰ ਤਾਂ ਇਹ ਤਾਂ ਪ੍ਰਭੂ ਦੇ ਹੱਥ 'ਚ ਹੈ ਇਸ ਵਕਤ ਵੀ ਉਹਦੇ ਅੱਗੇ ਅਰਦਾਸ ਕਰਕੇ, ਉਹਦੇ ਅੱਗੇ ਬੇਨਤੀ ਕਰਕੇ ਬਚਾਇਆ ਜਾ ਸਕਦਾ। ਲੇਕਿਨ ਅਸੀਂ ਮਿਊਨਿਸਪਲ ਕਮੇਟੀ ਵੱਲੋਂ ਇਹ ਕੋਸ਼ਿਸ਼ ਕਰ ਰਹੇ ਕਿ ਰੇਤੇ ਦੇ ਥੈਲੇ ਹੀ ਭਰੇ ਜਾ ਰਹੇ, ਜੇ ਕੋਈ ਇੱਦਾਂ ਦੀ ਪੁਜ਼ੀਸ਼ਨ ਆਉਂਦੀ ਹੈ ਤਾਂ ਅਸੀਂ ਤੁਰੰਤ ਤੋਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ।
MC ਸਾਹਿਬ, ਤੁਸੀਂ ਇਸ ਵਾਰਡ ਦੇ MC ਵੀ ਹੋ, ਕਾਉਂਸਲਰ ਹੋ, ਤੁਹਾਡੇ ਵੱਲੋਂ ਕਿੱਦਾਂ ਦੇ ਪ੍ਰਬੰਧ ਹੈ ਆਪਣੇ ਵਾਰਡ ਦੇ ਲਈ?
ਜੋ ਅੱਜ ਦੇ 4 ਮਹੀਨੇ ਪਹਿਲਾਂ ਨਗਰ ਕੌਂਸਲ ਕੁਰਾਲੀ ਦੇ ਵਿੱਚ ਸਾਡੀ ਮੀਟਿੰਗ ਹੋਈ, ਮੈਡਮ ਅਨਮੋਲ ਗਗਨ ਮਾਨ ਵੀ ਆਏ ਹੋਏ ਤੇ ਔਰ ਸਾਨੂੰ ਉਹਨਾਂ ਨੇ ਹਦਾਇਤ ਕਰੀ ਵੀ ਤੁਸੀਂ ਉੱਥੇ ਦੇਖ ਕੇ ਇਹਦਾ ਕਰਾਓ, ਇਹਦਾ ਜੋ ਵੀ ਇੰਤਜ਼ਾਮ ਹੋ ਸਕਦਾ ਕਰੋ। ਅਸੀਂ ਨਹਿਰੀ ਮਹਿਕਮੇ ਦੇ SDO ਸਾਹਿਬ ਨੂੰ ਬੁਲਾਇਆ, ਜੇਈ ਸਾਹਿਬ ਆਏ, ਸਾਰੇ ਆਏ। 2 ਮਹੀਨੇ ਉਹਦੇ ਪੋਪਲਾਈਨ ਲੱਗੀ ਰਹੀ। ਲਗਭਗ ਅਸੀਂ ਮੰਦਰਾਂ ਕੰਨੀ 'ਤੇ ਜਿੱਥੇ ਤੇ ਸਾਡੇ ਲੋਕਾਂ ਦੀ ਆਸਥਾ ਹੈ 12 ਮੰਦਰਾਂ ਦੇ ਨਾਲ ਜੁੜੀ ਹੋਈ, ਉੱਥੇ ਪੋਪਲਾਈਨ ਨੇ ਬੰਨ੍ਹ ਲਾਇਆ। ਜਿਹੜਾ ਇਹ ਕੁਦਰਤੀ ਮਾਰ 1 ਲੱਖ ਮੀਂਹ ਪੈ ਜਾਣਾ ਜਾਂ ਕੁਛ ਵੀ ਹੋ ਜਾਣਾ, ਇਹੋ ਜਿਹੀ ਪ੍ਰਕਾਰ ਜੋ ਕੁਦਰਤੀ ਪ੍ਰਕੋਪ ਹੈ, ਕਰੋਪੀ ਹੈ, ਇਹਨੂੰ ਇੱਕਦਮ ਨਹੀਂ ਕਿਸੇ ਵੀ ਤਰ੍ਹਾਂ ਅਸੀਂ ਹੱਲ ਨਹੀਂ ਕਰ ਸਕਦੇ।
ਕਰੋਪੀ ਹੈ, ਕਰੋਪੀ।
ਪਰ ਸਰਕਾਰ ਵੱਲੋਂ ਬਹੁਤ ਇਹਦੇ ਉੱਪਰ ਧਿਆਨ ਦਿਆ ਹੋਇਆ, ਨਗਰ ਕੌਂਸਲ ਵੱਲੋਂ ਬਹੁਤ ਧਿਆਨ ਦਿਆ ਗਿਆ। ਇਸ ਕਲੋਨੀ ਦੇ ਵਿੱਚ ਜਿਹੜੇ ਵਸਿੰਦੇ ਰਹਿੰਦੇ ਆ, ਉਹਨਾਂ ਨੇ ਵਾਰ-ਵਾਰ ਸਾਨੂੰ ਵੀ ਕਿਹਾ, ਪ੍ਰਸ਼ਾਸਨ ਨੂੰ ਵੀ ਕਿਹਾ, ਹਰ ਜਗ੍ਹਾ ਉਹਨਾਂ ਨੇ ਮੈਡਮ ਨੂੰ ਵੀ ਕਿਹਾ, ਅਨਮੋਲ ਗਗਨ ਨੂੰ, ਉਹਨਾਂ ਨੇ ਵਾਰ-ਵਾਰ ਟੀਮਾਂ ਭੇਜ ਕੇ ਉਰੇ ਨਵਦੀਪ ਸੈਣੀ ਦੀ ਡਿਊਟੀ ਵੀ ਲਗਾਈ ਵੀ ਤੁਸੀਂ ਇੱਥੇ ਪਾਣੀ ਦਾ ਪ੍ਰਬੰਧ ਕਰੋ ਵੀ ਜੇ ਪਾਣੀ ਇਹਦੇ ਅੰਦਰ ਨਾ ਵੜੇ, ਪਰ ਇਹ ਕੁਦਰਤੀ ਇੰਨਾ ਛੇਤੀ ਬਹਾਵ ਆ ਗਿਆ ਜਿਹੜਾ ਸਾਰਾ ਕੁਛ ਹੜ੍ਹਾ ਲੈ ਗਿਆ। ਅਸੀਂ ਅੱਗੇ ਨੂੰ ਕੋਸ਼ਿਸ਼ ਕਰੂੰਗੇ ਨਗਰ ਕੌਂਸਲ ਵੱਲੋਂ ਵੀ ਇਹਦੇ ਵਿੱਚ ਜਲਦੀ ਤੋਂ ਜਲਦੀ ਬੰਨ੍ਹ ਲਾ ਕੇ ਇਹਨੂੰ ਬਚਾਇਆ ਜਾ ਸਕੇ।
ਜਿਵੇਂ ਕਿ ਪ੍ਰਧਾਨ ਜੀ, 2023 ਦੇ ਵਿੱਚ ਜਾਂ 19 ਦੀ ਗੱਲ ਕਰੀਏ, ਪਹਿਲਾਂ ਵੀ ਬਹੁਤ ਸਾਰਾ ਇਸ ਨਦੀ ਦੇ ਵਿੱਚ ਪਾਣੀ ਆਇਆ ਸੀਗਾ, ਇੱਕ ਕੋਠੀ ਵੀ ਜੋ ਮਕਾਨ ਸੀ ਉਹ ਗਿਰ ਗਿਆ ਸੀ। ਲੇਕਿਨ ਤੁਸੀਂ ਆਪਣੀ ਬਿਲਕੁਲ ਬੈਕ ਸਾਈਡ ਤੇ ਦੇਖੋ, ਹੁਣ ਵੀ ਉਹ ਜੋ ਮਕਾਨ ਹੈ ਇੱਕ ਬਿਲਕੁਲ ਨਦੀ ਦੇ ਕੰਢੇ ਦੇ ਉੱਪਰ ਹੈ। ਉਹਨਾਂ ਘਰ ਵਾਲਿਆਂ ਨੂੰ ਤੁਸੀਂ ਕਿਆ ਅਪੀਲ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ?
ਉਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਗਿਆ। ਅੱਜ ਤੇ ਕੋਈ ਮਹੀਨਾ ਪਹਿਲਾਂ ਪਾਣੀ ਆਇਆ ਤਾ ਉਰੇ, ਇੰਨਾ ਇਸ ਤਰ੍ਹਾਂ ਹੀ ਪਾਣੀ ਆਇਆ ਤਾਂ ਪੰਡਿਤ ਜੀ ਨੂੰ ਕਹਿ ਕੇ ਉਹਨਾਂ ਨੂੰ ਘਰ ਖਾਲੀ ਕਰਾਇਆ।
ਕਹਿ ਦਿੰਦੇ।
ਘਰ ਖਾਲੀ ਕਰਾ ਕੇ ਉਹ ਕਿਤੇ ਮੰਦਰ ਮਾ ਠਹਿਰੇ। ਅੱਜ ਫੇਰ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਉੱਥੇ ਘਰ ਨੂੰ ਤਾਲਾ ਲਾਇਆ ਗਿਆ, ਮੰਦਰ ਨੂੰ ਤਾਲਾ ਲਾਇਆ ਗਿਆ ਵੀ ਕੋਈ ਇਹੋ ਜਿਹੀ ਘਟਨਾ ਨਾ ਘਟ ਜਾਵੇ, ਕਿਸੇ ਜਾਨੀ ਖਤਰਾ ਨਾ ਵਧੇ। ਤਾਂ ਅਸੀਂ ਪੰਡਿਤ ਜੀ ਨੂੰ ਆਹੀ ਅਪੀਲ ਕਰੂੰਗੇ ਵੀ ਤੁਸੀਂ ਆਪਣੇ ਜਾਨ ਮਾਲ ਦੀ ਰੱਖਿਆ ਕਰਦੇ ਹੋਏ ਕਿੱਥੇ ਨਾ ਕਿੱਥੇ ਧਰਮਸ਼ਾਲਾ ਮਾ ਜਾਂ ਸਕੂਲ ਮਾ ਕਿੱਥੇ ਵੀ ਸ਼ਰਨ ਲੈ ਸਕਦੇ ਹੈ। ਸਰਕਾਰ ਵੱਲੋਂ ਪੂਰਾ ਇੰਤਜ਼ਾਮ ਹੈ, ਪ੍ਰਬੰਧ ਕਰਿਆ ਗਿਆ ਵੀ ਉਹਨਾਂ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਵੀ ਸਭ ਕੁਝ ਕਰਿਆ ਜਾਊਗਾ। ਇਹ DC ਵੱਲੋਂ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਵੀ ਜਿੱਥੇ ਕਿਤੇ ਹੜ੍ਹ ਦੀ ਪੋਜੀਸ਼ਨ ਹੁੰਦੀ ਹੈ ਔਰ ਲੋਕਾਂ ਨੂੰ ਕੋਈ ਖਤਰਾ ਤਾਂ ਉਹਨਾਂ ਨੂੰ ਸਕੂਲਾਂ ਦੇ ਵਿੱਚ ਠਹਿਰਾਇਆ ਜਾਵੇ।